ਸਤਿਕਾਰਯੋਗ ਵੱਡੇ ਵੀਰ ਸੁਖਜਿੰਦਰ ਸਿੰਘ ਖੋਸਾ ਜੀ, ਕੌਮੀ ਪ੍ਰਧਾਨ, ਪੰਜਾਬ ਬਾਡੀ ਦੇ ਜਿੰਨੇ ਵੀ ਮੀਤ ਪ੍ਰਧਾਨ, ਸੀਨੀਅਰ ਪ੍ਰਧਾਨ ਸਾਹਿਬਾਨ, ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਸਿਰਮੌਰ ਪ੍ਰਧਾਨ, ਇਕਾਈਆਂ ਦੇ ਪ੍ਰਧਾਨ ਤੇ ਸਮੁੱਚੀ ਸੰਗਤ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਹੀ ਨ੍ਹੇਰੀ ਝੁੱਲੀ ਮੇਰੇ ਪੰਜਾਬ ਤੇ, ਕੇਹੀ ਨ੍ਹੇਰੀ ਝੁੱਲੀ ਮੇਰੇ ਪੰਜਾਬ ਤੇ, ਕੋਈ ਖੌਫ ਪਿਆ ਸਤਾਵਦਾ। ਕਿਤੇ ਰੋਂਦੀ ਪਈ ਐ ਮਾਂ ਤੇ ਕਿਤੇ ਬਾਪੂ ਰੋਂਦਾ ਪਿਆ ਕੁਰਲਾਵਦਾ। ਕਹਿੰਦਾ ਪੁੱਤ ਮੋਢਿਆਂ ਤੇ ਭਾਰ ਚੁੱਕ ਨਹੀਂ ਹੁੰਦਾ, ਕਹਿੰਦਾ ਪੁੱਤ ਮੋਢਿਆਂ ਤੇ ਭਾਰ ਚੁੱਕ ਨਹੀਂ ਹੁੰਦਾ ਤੇਰੀ ਲਾਸ਼ ਦਾ। ਜਦ ਮੈਂ ਦੇਖਿਆ ਖੇਤ ਵਿੱਚ ਜਾ ਕੇ ਅੱਧਖੜ ਉਮਰ ਦਾ ਮੇਰਾ ਵੀਰ ਰੱਸਾ ਪਿਆ ਚੁੰਮਦਾ, ਮੈਨੂੰ ਸਮਝ ਨਾ ਆਵੇ ਮੇਰਾ ਪੰਜਾਬ ਰੰਗੀ ਵਸਦਾ ਕਹਿਣ ਵਾਲੇ, ਉਹ ਰੰਗ ਕਿਹੜੇ ਰੰਗੀ ਰੁਲ ਗਿਆ, ਉਹ ਰੰਗ ਕਿਹੜੇ ਰੰਗੀ ਰੁਲ ਗਿਆ। ਅੱਜ ਜੇ ਪੰਜਾਬ ਦੀ ਗੱਲ ਕਰੀਏ, ਸਮੁੱਚੀ ਪੰਜਾਬੀਅਤ ਦੀ ਗੱਲ ਕਰੀਏ, ਤਾਂ ਜੇ ਅਸੀਂ ਹਰ ਪਾਸੇ ਵੱਲ ਝਾਤ ਮਾਰੀਏ ਤਾਂ ਸਾਨੂੰ ਅਨੇਕਾਂ ਸਾਡੇ ਪੰਜਾਬ ਦੇ ਵਿੱਚ ਪੀੜਾਂ ਮਿਲਣਗੀਆਂ। ਉਹ ਪੀੜਾਂ ਕਿਹੜੀਆਂ ਨੇ? ਉਹ ਪੀੜਾਂ ਸਾਡੇ ਕਿਸਾਨ ਭਰਾ ਸਹਿ ਰਹੇ ਨੇ। ਉਹ ਪੀੜਾਂ ਕਿਹੜੀਆਂ ਨੇ? ਉਹ ਮਾਵਾਂ ਸਹਿ ਰਹੀਆਂ ਨੇ। ਜਿਹੜੀ ਮਾਂ ਨੂੰ ਕਿਹਾ ਜਾਂਦਾ ਕਿ ਸਹੁਰੇ ਘਰ ਦੇ ਵਿੱਚ ਤੇਰੀ ਕਦਰ ਇੱਕ ਪੁੱਤ ਨਾਲ ਹੁੰਦੀ ਆ। ਔਰਤ ਦੇ ਪੈਰ ਪੁੱਤ ਜੰਮਣ ਤੇ ਲੱਗਦੇ ਨੇ, ਪਰ ਜਦੋਂ ਉਹ ਚੱਪਿਆਂ ਨਾਲ ਮਿਣ ਮਿਣ ਕੇ ਪੁੱਤ ਜਵਾਨ ਕਰਦੀ ਆ ਨਾ, ਤੇ ਉਹ ਪੁੱਤ ਅੱਧ ਬੱਤੇ ਆਪਦੀ ਮਾਂ ਨੂੰ ਛੱਡ ਜਾਵੇ, ਇਹ ਉਹ ਮਾਵਾਂ ਜਾਣਦੀਆਂ ਨੇ ਉਹਨਾਂ ਤੇ ਕੀ ਬੀਤਦੀ ਆ, ਤੇ ਜਾਂ ਉਹ ਬਜ਼ੁਰਗ ਬਾਪ ਜਾਣਦਾ ਜਿਹੜਾ ਕਹਿੰਦਾ ਜਦੋਂ ਪੁੱਤ ਪਿਓ ਦੀ ਜੁੱਤੀ ਪਾ ਕੇ ਤੁਰਦਾ ਨਾ, ਤੇ ਪਿਓ ਮੁੱਛ ਨੂੰ ਵੱਟ ਦਿੰਦਾ, ਕਹਿੰਦਾ ਚੋਬਰਾ ਮੇਰੇ ਬਰਾਬਰ ਦਾ ਹੋ ਗਿਆ, ਹੁਣ ਨਹੀਂ ਦੁਨੀਆ ਲਈਦੀ। ਪਰ ਦੁੱਖ ਉਸ ਟਾਈਮ ਤੇ ਹੁੰਦਾ ਜਦੋਂ ਉਹੀ ਮਾਂ ਤੇ ਉਹੀ ਪਿਓ ਬੈਠ ਕੇ ਕੀਰਨੇ ਪਾਉਂਦੇ ਨੇ, ਵਾਜਾਂ ਮਾਰਦੇ ਨੇ, ਕਹਿੰਦੇ ਨੇ, ਪੁੱਤਾ, ਜਾਂਦੀ ਵਾਰੀ ਇੱਕ ਵਾਰੀ ਸਾਨੂੰ ਇਹ ਤਾਂ ਦੱਸ ਜਾ, ਅਸੀਂ ਕਿਹਦੇ ਸਹਾਰੇ ਜ਼ਿੰਦਗੀ ਕੱਟਾਂਗੇ। ਇਹ ਬਹੁਤ ਵੱਡਾ ਮੇਰੇ ਪੰਜਾਬ ਦਾ ਦੁਖਾਂਤ ਆ। ਅੱਜ ਨਾ ਤਾਂ ਪੰਜਾਬ ਦੀ ਜਵਾਨੀ ਸੇਫ ਰਹੀ, ਨਾ ਪੰਜਾਬ ਦੀ ਕਿਸਾਨੀ ਸੇਫ ਰਹੀ। ਕਿਸਾਨੀ ਦੀ ਗੱਲ ਕਰੀਏ ਤਾਂ ਕਿਸਾਨ ਕਰਜ਼ਿਆਂ ਦੀ ਮਾਰ ਹੇਠ ਆ ਕੇ ਖੁਦਕੁਸ਼ੀਆਂ ਕਰ ਰਹੇ ਨੇ। ਕਦੇ ਸਾਨੂੰ ਹੜ੍ਹ ਮਾਰ ਗਿਆ, ਕਦੇ ਮਾਰ ਗਿਆ ਸੋਕਾ, ਕਦੇ ਮਾਰ ਗਿਆ ਨੀ ਸਰਕਾਰੇ ਤੇਰਾ ਸਾਨੂੰ ਵੱਡਾ ਧੋਖਾ। ਸਰਕਾਰਾਂ ਵਾਰ-ਵਾਰ ਸਾਡੇ ਨਾਲ ਵਾਅਦੇ ਕਰਦੀਆਂ ਨੇ ਤੇ ਅੰਤੋਂ ਵਾਅਦੇ ਖੋਖਲੇ ਨਿਕਲਦੇ ਨੇ। ਜਿਵੇਂ ਕਿ ਮੇਰੇ ਤੋਂ ਪਹਿਲਾਂ ਵੀ ਬਹੁਤ ਵੀਰ ਦੱਸ ਕੇ ਗਏ ਨੇ ਕਿ ਜੇਕਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋ ਜਾਂਦੀ ਤਾਂ ਅੱਜ ਅਸੀਂ ਆਹ ਦਿਨ ਨਾ ਵੇਂਹਦੇ। ਮੈਂ ਉਹ ਪੰਜਾਬ ਦੀ ਧੀ ਆਂ ਜਿਹੜੀ ਮੱਚਦੇ ਸਿਵੇ ਦੇ ਉੱਤੋਂ ਕਸਮ ਪਾ ਕੇ ਪੰਜਾਬ ਦੇ ਵਿੱਚ ਤੁਰੀ ਸੀ। ਮਿਹਾਜ 9 ਮਹੀਨਿਆਂ ਦਾ ਮੇਰਾ ਬੇਟਾ ਸੀ, 2.5 ਸਾਲ ਦੀ ਮੇਰੀ ਬੇਟੀ ਸੀ। ਮੇਰਾ ਪਤੀ ਡਰੱਗ ਓਵਰਡੋਜ਼ ਦੇ ਨਾਲ ਇਸ ਦੁਨੀਆ ਤੋਂ ਚਲਾ ਗਿਆ ਸੀ।
ਮਨ ਦੇ ਵਿੱਚ ਆਇਆ ਕਿ ਜੋ ਭਾਣਾ ਮੇਰੇ ਨਾਲ ਵਰਤਿਆ, ਮੈਂ ਨਹੀਂ ਚਾਹੁੰਦੀ ਕਿਸੇ ਪੰਜਾਬ ਦੀ ਧੀ ਨਾਲ ਵਰਤੇ। ਰੱਬ ਤਾਂ ਹੈ ਨਹੀਂ, ਪਰ ਇੱਕ ਹੰਭਲਾ ਮਾਰੂੰਗੀ। ਸਮੇਂ-ਸਮੇਂ ਤੇ ਬਹੁਤ ਸਾਰੇ ਵੀਰਾਂ ਨੇ ਵੀ ਸਾਥ ਦਿੱਤਾ। ਉਸ ਤੋਂ ਬਾਅਦ ਕਿਸਾਨੀ ਅੰਦੋਲਨ ਆਉਂਦਾ। ਕਿਸਾਨੀ ਅੰਦੋਲਨ ਦੇ ਵਿੱਚ ਤੁਹਾਡੀ ਇਹ ਪੰਜਾਬ ਦੀ ਪਹਿਲੀ ਧੀ, ਪਹਿਲੀ ਭੈਣ ਸੀ ਜਿਹਨੇ ਜਾ ਕੇ ਕੰਡਿਆਲੀ ਤਾਰ ਪੱਟੀ ਸੀ। ਤੇ ਮੇਰੇ ਨਾਲ, ਮੈਂ ਉਸ ਮਾਤਾ ਨੂੰ ਅੱਜ ਰੂਬਰੂ ਤੁਹਾਡੇ ਕਰਾਉਣੀ ਚਾਹੁੰਦੀ ਆ ਕਿ ਜਿਨ੍ਹਾਂ ਤੇ ਅੱਥਰੂ ਗੈਸ ਦੇ ਮੇਰੇ ਨਾਲ ਗੋਲੇ ਵੀ ਵਰੇ ਤੇ ਜਿਨ੍ਹਾਂ ਤੇ ਸੋਟੀਆਂ ਵੀ ਬਹੁਤ ਜ਼ਿਆਦਾ ਵੱਜੀਆਂ, ਪਰ ਉਸ ਔਰਤ ਨੇ ਸੀ ਨਹੀਂ ਕੀਤੀ। 4 ਦਿਨ ਮੇਰੇ ਨਾਲ ਆਲਟੋ ਗੱਡੀ ਦੇ ਵਿੱਚ ਬੈਠੀ ਰਹੀ। ਮੈਂ ਬੇਨਤੀ ਕਰਦੀ ਹਾਂ ਮੇਰੀ ਚਾਚੀ ਜੀ ਨੂੰ, ਸ਼ਿੰਦਰਪਾਲ ਕੌਰ ਨੂੰ, ਇੱਕ ਵਾਰ ਉੱਠ ਕੇ ਖੜੇ ਹੋ ਤੇ ਇਹਨਾਂ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰੋ। ਇਹ ਉਹ ਔਰਤ ਆ, ਜਿਸ ਦਿਨ ਅਸੀਂ ਰਿੰਗ ਰੋਡ ਤੇ ਜਾ ਰਹੇ ਸੀ ਤੇ ਰਿੰਗ ਰੋਡ ਦੇ ਉੱਤੇ ਸਾਡੇ ਉੱਤੇ ਸਭ ਤੋਂ ਵੱਧ ਤਸ਼ੱਦਦ ਢਾਇਆ ਗਿਆ ਸੀ। ਇਹ ਔਰਤ ਨੇ ਮੈਨੂੰ ਕਿਹਾ ਸੀ, ਪੁੱਤ, ਕਹਿੰਦੀ, ਜੇ ਤਣੇ ਨੂੰ ਉਖਾੜਨ ਪੈ ਗਏ ਤਾਂ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲਾਂ ਅਸੀਂ ਤੇਰੀਆਂ ਸ਼ਾਖਾਵਾਂ, ਅਸੀਂ ਅੱਗੇ ਹੋ ਕੇ ਲੜਾਂਗੇ। ਪਹਿਲਾਂ ਗੋਲੀ ਸਾਡੇ ਵੱਜੂਗੀ, ਫੇਰ ਤੇਰੇ ਆਣ ਕੇ ਵੱਜੂਗੀ। ਸੋ ਮੈਂ ਇਹ ਭੈਣ ਨੂੰ ਕਿਉਂ ਤੁਹਾਡੇ ਸਨਮੁਖ ਕੀਤਾ? ਇਸ ਕਰਕੇ ਕੀਤਾ ਕਿ ਅੱਜ ਦੇਖੋ, ਵੱਖ-ਵੱਖ ਪੰਜਾਬ ਦੇ ਕੋਨਿਆਂ ਤੋਂ ਤੁਸੀਂ ਆਏ ਹੋ ਬਾਈ। ਜਿੱਥੇ ਤੁਸੀਂ ਇੰਨੇ ਸੈਂਕੜੇ ਮੇਰੇ ਵੀਰ ਆ ਸਕਦੇ ਹੋ, ਉੱਥੇ ਇੱਕ ਇੱਕ ਗੱਡੀ ਭੈਣਾਂ ਦੀ ਵੀ ਲੈ ਕੇ ਆਉਂਦੇ ਤਾਂ ਅੱਜ ਮੈਨੂੰ ਬਹੁਤ ਵੱਡਾ ਮਾਣ ਮਹਿਸੂਸ ਹੋਣਾ ਸੀ ਤੁਹਾਡੇ ਤੇ। ਔਰਤ ਆ ਜਿਹੜੀ, ਜਿਹਨੂੰ ਕਿਹਾ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਜਿਹਨੇ ਰਾਜੇ ਮਹਾਰਾਜਿਆਂ ਨੂੰ ਜਨਮ ਦਿੱਤਾ ਹੋਵੇ, ਪਰ ਅੱਜ ਦਾ ਸਾਡਾ ਮਰਦ ਪ੍ਰਧਾਨ ਸਮਾਜ ਫਿਰ ਵੀ ਉਸ ਨੀਂਹ ਤੇ ਟਿਕਿਆ ਹੋਵੇ ਕਿ ਔਰਤ ਜਿਹੜੇ ਘਰ ਦੇ ਕੰਮਾਂ ਲਈ ਆ। ਜੇ ਔਰਤ ਆਪਦੇ ਵਿੱਚੋਂ ਇੱਕ ਨਵੀਂ ਜ਼ਿੰਦਗੀ ਪੈਦਾ ਕਰ ਸਕਦੀ ਆ, ਤੁਹਾਡੇ ਵਰਗੇ ਵੀਰਾਂ ਨੂੰ ਜਨਮ ਦੇ ਸਕਦੀ ਆ, ਤਾਂ ਔਰਤ ਸਮਾਜ ਦੇ ਖਿਲਾਫ, ਬੁਰਾਈਆਂ ਦੇ ਖਿਲਾਫ ਲੜਾਈ ਦੇ ਵਿੱਚ ਵੀ ਸਿਰਮੌਰ ਹੋ ਕੇ ਤੁਹਾਡੇ ਨਾਲ ਲੜ ਸਕਦੀ ਆ ਅੱਗੇ ਹੋ ਕੇ। ਮਾਤਾ ਭਾਗ ਕੌਰ ਜਿਹੜੀ ਮੈਦਾਨੇ ਜੰਗ ਦੇ ਵਿੱਚ ਜੂਝੀ ਸੀ, ਅੱਜ ਮੇਰੀਆਂ ਮਾਈ ਭਾਗੋ ਦੀਆਂ ਵਾਰਸਾਂ ਮੇਰੇ ਨਾਲ ਆਈਆਂ ਨੇ। ਸੋ ਜਿੱਥੇ ਇਹਨਾਂ ਨੇ ਮੇਰੇ ਨਾਲ ਇੰਨਾ ਯੋਗਦਾਨ ਦਿੱਤਾ, ਉੱਥੇ ਭੈਣ ਜੀ ਬਲਜਿੰਦਰ ਕੌਰ ਮੇਹਰ ਸਿੰਘ ਵਾਲਾ ਤੋਂ, ਜਿਹਨੇ ਕਦੇ ਸੋਚਿਆ ਹੀ ਨਹੀਂ, ਜਿਹਨੂੰ ਮੈਂ ਮਾੜਾ ਜਿਹਾ ਫੋਨ ਕਰਦਾ ਭੈਣੇ ਜਾਣਾ, ਉਹਨੇ ਕਦੇ ਪੁੱਛਿਆ ਹੀ ਨਹੀਂ ਭੈਣੇ ਜਾਣਾ ਕਿੱਥੇ ਆ। ਇੱਕ ਮਾਣ ਆ ਸਾਡੇ 'ਚ। ਸੋ ਵੀਰੋ, ਲੜਾਈ ਆ ਨਾ ਜਿਹੜੀ ਜ਼ਿੰਦਗੀ ਦੀ ਆ, ਤੇ ਜ਼ਿੰਦਗੀ ਆ ਜਿਹੜੀ ਉਹ ਨਿੱਤ ਨਵੀਂ ਜੰਗ ਆ। ਜਿਹੜਾ ਇਸ ਜੰਗ ਨੂੰ ਲੜਦਾ, ਉਹ ਜਿੱਤ ਹਾਸਲ ਜ਼ਰੂਰ ਕਰਦਾ। ਮਹਾਰਾਜ ਦੀ ਬਾਣੀ ਕਹਿੰਦੀ ਆ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਪਰਮਾਤਮਾ ਨੇ ਇੱਕ ਮਨੁੱਖ ਦੀ ਸਿਰਜਣਾ ਕਰਕੇ ਭੇਜੀ। ਅੱਜ ਮਨੁੱਖ ਦੇਖੋ ਕਿਹੜੇ ਰਾਹਾਂ ਤੇ ਤੁਰ ਪਿਆ। ਬਹੁਤ ਸਾਰੇ ਮੇਰੇ ਨੌਜਵਾਨ ਵੀਰ ਆ ਜਿਨ੍ਹਾਂ ਨੂੰ ਹਾਸਾ ਵੀ ਆ ਰਿਹਾ ਮੇਰੀਆਂ ਗੱਲਾਂ ਤੇ, ਪਰ ਇਹ ਚੀਜ਼ ਦੇਖੋ ਇੱਕ ਤੁਸੀਂ ਹਰੇ ਭਰੇ ਦਰਖਤ ਹੋ, ਇੱਕ ਤੁਸੀਂ ਬਾਗ ਦੇ ਮਾਲੀ ਨੇ ਪਾਲੇ ਹੋਏ ਬੂਟੇ ਹੋ। ਜਿਸ ਦਿਨ ਤੁਹਾਡੇ ਤੇ ਅੰਬਰ ਵੇਲ ਡਿੱਗ ਗਈ ਨਾ, ਹਰੇ ਭਰੇ ਦਰਖਤ ਨਸ਼ਟ ਹੋ ਜਾਣਗੇ ਭਰਾਵੋ। ਫਿਰ ਸਾਡੇ ਕੋਲੇ ਕੀਰਨੇ ਪਾਉਣ ਤੋਂ ਬਿਨਾ ਹੋਰ ਕੋਈ ਚਾਰਾ ਨਹੀਂ ਰਹਿ ਜਾਣਾ। ਸੋ ਆਓ ਇੱਕ ਹੰਭਲਾ ਮਾਰੋ, BKU Khosa union ਦੇ ਨਾਲ ਤੁਸੀਂ ਜੁੜੋ। ਜੁੜ ਕੇ ਜਿਹੜਾ ਆਪਾਂ ਇਹ ਜਿਹੜੀ ਲੜਾਈ ਲੜੀਏ ਤੇ ਲੜਾਈ ਲੜ ਕੇ ਜਿੱਤ ਹਾਸਲ ਕਰੀਏ। ਹਰ ਚੌਥੇ ਘਰ ਦੇ ਵਿੱਚ ਅੱਜ ਕੀਰਨੇ ਤੇ ਵੈਣ ਪੈ ਰਹੇ ਆ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।